ਜਦ ਮੈਂ ਸਵੇਰੇ ਪੰਜ ਵਜੇ ਮੰਦਿਰ ਆਇਆ ਤੇ ਮੈਂ ਦੇਖਿਆ ਕਿ ਤਾਲਾ ਟੁੱਟਿਆ ਪਿਆ ਸੀਗਾ ਤੇ ਨਲਕੇ ਦੀ ਹੱਥੀ ਤੇ ਗੁਲਕ ਦੇ ਟੁੱਟਿਆ ਹੋਇਆ ਸਮਾਨ ਜਿਹੜਾ ਗੁਲਕ ਭੰਨ ਕੇ ਤੇ ਵਿੱਚ ਰੱਖੀ ਪਈ ਸੀ। ਹਾਂਜੀ, ਬੇਧੜਕ ਹੋ ਕੇ ਦੇਖੋ, ਇੱਕ ਬੰਦੇ ਨੇ ਇਕੱਲੇ ਨੇ ਅੰਜਾਮ ਦਿੱਤਾ, ਕਿੰਨਾ ਉਹਦਾ ਹੌਸਲਾ ਬੁਲੰਦ ਹੋਊਗਾ। ਉਹਨੇ ਇਹ ਨਹੀਂ ਕੋਈ ਨਾਲ ਬੰਦਾ ਸੀਗਾ।
ਸਰ, ਕੀ ਨਾਮ ਆ ਤੁਹਾਡਾ?
ਜੈ ਬਾਬਾ ਜੀ ਦੀ। ਮੇਰਾ ਨਾਮ ਰਾਜੇਸ਼ ਕਪੂਰ ਹੈ ਜੀ। ਮੈਂ ਬਾਬਾ ਖੇਤਰਪਾਲ ਸੋਸਾਇਟੀ ਵੈਲਫੇਅਰ ਸੁਸਾਇਟੀ ਦਾ ਪ੍ਰਧਾਨ ਹਾਂ, ਮਲੋਟ ਰੋਡ ਤੇ ਖੁਸ਼ੀ ਦਵਾਰ ਦਾ।
ਕੀ ਗੱਲ ਹੋਈ ਹੈ ਜੀ ਜਿਹੜੀ?
ਇਹ ਜੀ ਅੱਜ ਸਵੇਰੇ ਤਕਰੀਬਨ ਅਸੀਂ ਰੂਟੀਨ 'ਚ ਡੇਲੀ ਮੰਦਿਰ ਤੇ ਪੂਜਾ ਕਰਨ ਵਾਸਤੇ ਸਵੇਰ ਪੰਜ ਵਜੇ ਆਰਤੀ ਕਰਨ ਆਉਂਦੇ ਹਾਂ। ਜਦ ਮੈਂ ਸਵੇਰੇ ਪੰਜ ਵਜੇ ਮੰਦਿਰ ਆਇਆ ਤੇ ਮੈਂ ਦੇਖਿਆ ਕਿ ਤਾਲਾ ਟੁੱਟਿਆ ਪਿਆ ਸੀਗਾ ਤੇ ਨਲਕੇ ਦੀ ਹੱਥੀ ਤੇ ਗੁਲਕ ਦੇ ਟੁੱਟਿਆ ਹੋਇਆ ਸਮਾਨ ਜਿਹੜਾ ਗੁਲਕ ਭੰਨ ਕੇ ਤੇ ਵਿੱਚ ਰੱਖੀ ਪਈ ਸੀ। ਤਾਂ ਉਸ ਟਾਈਮ ਜਦੋਂ ਆ ਕੇ ਇੱਕ ਘਬਰਾਹਟ ਜਿਹੀ ਹੋਈ ਵੀ ਆ ਕੀ ਹੋ ਗਿਆ। ਤਾਂ ਮੇਰੇ ਨਾਲ ਹੀ ਮੇਰੇ ਜਿਹੜੇ ਸੱਜਣ ਸਾਡੀ ਕਮੇਟੀ ਮੈਂਬਰ ਜਿਹੜੇ ਸਾਰੇ ਆਉਂਦੇ ਆਰਤੀ ਕਰਦੇ ਸਵੇਰੇ ਪੰਜ ਵਜੇ, ਅਸੀਂ ਡੇਲੀ ਰੂਟੀਨ 'ਚ ਆਰਤੀ ਕਰਦੇ ਆ। ਮੇਰੇ ਨਾਲ ਸੀ ਇਹ ਪੰਜ ਜਣੇ। ਅਸੀਂ ਆਰਤੀ ਕਰਨ ਲੱਗੇ ਕਰਕੇ ਤੋਂ ਬਾਅਦ ਅਸੀਂ ਸੀਸੀ ਕੈਮਰੇ ਚੈੱਕ ਕੀਤੇ ਆ। ਸੀਸੀਟੀਵੀ ਕੈਮਰੇ ਚੈੱਕ ਕਰਨ ਤੋਂ ਹੀ ਪਾਇਆ ਗਿਆ ਵੀ ਸਵੇਰੇ ਤਕਰੀਬਨ ਸਾਢੇ ਕੁ ਤਿੰਨ ਵਜੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇੱਕ ਸਿੰਗਲ ਬੰਦਾ ਚੋਰ ਆਇਆ, ਬੇਧੜਕ ਹੋ ਕੇ ਆਇਆ। ਉਹਨੇ ਨਾ ਤਾਂ ਕੋਈ ਨਕਾਬ ਪਾਇਆ ਹੈ ਤੇ ਉਹਨੇ ਵੀਡੀਓ ਵੀ ਬੈਠ ਨੂੰ ਭੇਜੀ ਹੋਈ ਹੈ।
ਹੂੰ।
ਉਹਨੇ ਬੇਧੜਕ ਹੋ ਕੇ ਇਹ ਚੋਰੀ ਕੀਤੀ ਆ।
ਇਹ ਕੋਈ ਪਤਾ ਲੱਗਿਆ ਬੰਦੇ ਦਾ ਜੀ, ਕੋਈ ਪਹਿਲਾਂ ਵੀ ਜਾਂ ਕੋਈ ਘਟਨਾ ਹੋਈ?
ਨਹੀਂ, ਅਸੀਂ ਇਸ ਸੰਬੰਧ ਵਿੱਚ ਮੈਂ police ਚੌਂਕੀ ਅਮ, ਬੱਸ ਸਟੈਂਡ ਸ਼੍ਰੀ MUKTSAR ਸਾਹਿਬ ਵਿਖੇ ਇਤਲਾਹ ਦੇ ਦਿੱਤੀ ਹੈ। ਮੈਂ ਉਹਨਾਂ ਨੂੰ ਪੈਨ ਡਰਾਈਵ ਵਿੱਚ ਪਾ ਕੇ ਵੀਡੀਓ ਵੀ ਭੇਜ ਦਿੱਤੀ ਹੈ, ਗਰੁੱਪਾਂ 'ਚ ਵੀ ਪਾ ਕੇ ਭੇਜ ਦਿੱਤੀ ਹੈ।
ਹੂੰ। ਕਿੰਨੇ ਕੁ ਪੈਸੇ ਸੀਗੇ ਜੀ, ਕੋਈ ਪਤਾ ਲੱਗਿਆ ਜੀ?
ਇਹ ਤਕਰੀਬਨ ਲੋਕਾਂ ਦੀ ਸੇਵਾ ਹੁੰਦੀ ਹੈ, ਦਸ ਵੀਹ ਤੀਹ ਪੰਜਾਹ ਪਾ ਕੇ ਤਕਰੀਬਨ ਚਾਰ ਪੰਜ ਹਜ਼ਾਰ ਰੁਪਈਆ ਦੇ ਵਿੱਚ ਹੋਏਗਾ। ਤੇ ਉਹ ਜਿਹੜਾ ਸਾਰੇ ਪੈਸੇ ਵੀ ਲੈ ਗਏ ਆ ਤੇ ਗੁੱਲਕ ਦਾ ਨੁਕਸਾਨ ਕਰਕੇ ਤੇ ਹੋਰ ਵੀ ਭੰਨ ਤੋੜ ਉਹਨਾਂ ਨੇ ਕੀਤੀ ਹੈ ਵੀ ਪੰਦਰਾਂ ਵੀਹ ਹਜ਼ਾਰ ਦਾ ਨੁਕਸਾਨ ਕਰਕੇ ਉਹ।
ਪਹਿਲਾਂ ਤਾਂ ਨਹੀਂ ਹੋਇਆ ਜੀ? ਪਹਿਲਾਂ ਤਾਂ ਨਹੀਂ ਹੋਇਆ ਕਦੇ ਜੀ?
ਇਹ ਸਾਡੇ ਪਹਿਲਾਂ ਵੀ ਹਬੋਰ ਰੋਡ ਤੇ ਮੰਦਿਰ ਹੈ ਸਾਡੇ ਬਾਬਾ ਖੇਤਰਪਾਲ ਜੀ ਦਾ ਸੀਗਾ ਜੀ, ਉੱਥੇ ਵੀ ਦੋ ਵਾਰੀ ਵਾਰਦਾਤਾਂ ਹੋ ਚੁੱਕੀਆਂ। ਉਹਦੇ ਸੰਬੰਧ ਵਿੱਚ ਇਤਲਾਹ ਆਪਣਾ ਦਿੱਤੀ ਹੋਈ ਹੈ ਸਾਡੀ ਸੁਸਾਇਟੀ ਵੱਲੋਂ।
ਇਹ ਕੀ ਕਹੋਗੇ ਜੀ ਜਿਹੜਾ ਆਮ ਜਗ੍ਹਾ ਵਿੱਚ
ਦੇਖੋ ਜੀ, ਹੁਣ ਤੁਹਾਡੇ ਸਾਹਮਣੇ ਆ ਵੀ ਇਹ ਹੁਣ ਧਾਰਮਿਕ ਸਥਾਨਾਂ ਨੂੰ ਵੀ ਮ- ਨਿਸ਼ਾਨ ਚਿੰਨ੍ਹ ਬਣਾਈ ਬੈਠੇ ਆ। ਇਹ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋਏ ਬੈਠੇ ਆ ਵੀ ਬੇਧੜਕ, ਤੁਸੀਂ ਵੀਡੀਓ ਦੇਖੋ, ਬੇਧੜਕ ਹੋ ਕੇ ਬੰਦੇ ਨੇ ਕੋਈ ਨਕਾਬ ਨਹੀਂ ਲਾਇਆ, ਕੋਈ ਕੁਛ ਨਹੀਂ, ਆਰਾਮ ਨਾਲ ਉਹਨੇ ਪੰਦਰਾਂ ਮਿੰਟ ਲਾ ਕੇ ਸਵੇਰੇ ਸਾਢੇ ਤਿੰਨ ਵਜੇ ਇਸ ਘਟਨਾ ਨੂੰ ਅੰਜਾਮ ਦਿੱਤਾ। ਇਹਨਾਂ ਦੇ ਹੌਸਲੇ ਬੁਲੰਦ ਹੋਏ ਪਏ ਆ। ਇਹ ਤਾਂ ਮੈਂ ਤਾਂ ਪ੍ਰਸ਼ਾਸਨ ਕੋਲ ਸਾਡੀ ਸਾਡੀ ਸੁਸਾਇਟੀਆਂ ਜਿੰਨੀਆਂ ਵੀ ਧਾਰਮਿਕ ਸੁਸਾਇਟੀਆਂ, ਬਾਬਾ ਖੇਤਰ ਸੁਸਾਇਟੀਆਂ, ਇਹੀ ਮੰਗ ਕਰਦੇ ਆ ਵੀ ਇਹਨਾਂ ਨੂੰ ਨਕੇਲ ਪਾਈ ਜਾਵੇ। ਇਹ ਆਏ ਦਿਨ ਜਿਹੜੀਆਂ ਵਾਰਦਾਤਾਂ ਧਾਰਮਿਕ ਸਥਾਨਾਂ ਨੂੰ ਵੱਧ ਦੇ ਨੂੰ ਪੈ ਗਏ ਆ, ਇਹ ਇਹ ਤਾਂ ਗਾਂਹ ਦੀ ਗਾਂਹ ਮਾਹੌਲ ਹੋਰ ਵੀ ਖਰਾਬ ਕਰਨਗੇ। ਇਸ ਕਰਕੇ ਕਿਰਪਾ ਕਰਕੇ ਬੇਨਤੀ ਹੈ ਵੀ ਇਹਨਾਂ ਨੂੰ ਨਕੇਲ ਜਲਦ ਤੋਂ ਜਲਦ ਪਾਈ ਜਾਵੇ।
ਇਹ ਲੱਗਦਾ ਸੀ ਕਿ ਇਹ ਜੋ ਇੱਕ ਜਣੀ ਐਂਟਰ ਹੋਇਆ ਸੀ, ਕੋਈ ਇੱਕ ਬਾਹਰ ਖੜਾ ਹੋਇਆ ਸੀ?
ਸੀਸੀਟੀਵੀ ਦੇ ਮੁਤਾਬਕ ਤਾਂ ਇਹ ਇੱਕ ਹੀ ਹੈ ਜੀ। ਹਾਂਜੀ, ਬੇਧੜਕ ਹੋ ਕੇ ਦੇਖੋ, ਇੱਕ ਬੰਦੇ ਨੇ ਇਕੱਲੇ ਨੇ ਅੰਜਾਮ ਦਿੱਤਾ, ਕਿੰਨਾ ਉਹਦਾ ਹੌਸਲਾ ਬੁਲੰਦ ਹੋਊਗਾ। ਉਹਨੇ ਇਹ ਨਹੀਂ ਕੋਈ ਨਾਲ ਬੰਦਾ ਸੀਗਾ। ਤੇ ਦੇਖੋ, ਅਸੀਂ ਸਾਡੀਆਂ ਬਾਬਾ ਖੇਤਰ ਸੋਸਾਇਟੀਆਂ ਭਲਾਈ ਦੇ ਕੰਮ ਕਰਦੇ, ਕਰੋਨਾ 'ਚ ਵੀ ਸਾਡੇ ਬਲੱਡ ਰਿਲੇਸ਼ਨ ਬਲੱਡ ਸੇਵਾ ਜਿਹੜੀ ਕਰਦੇ ਆ, ਉਹ ਵੀ ਅ, ਤੁਹਾਨੂੰ ਪਤਾ ਜੀ, ਉਹ ਸਾਡੀ MUKTSAR ਸੁਸਾਇਟੀ ਦੇ ਵਿੱਚ ਬਾਬਾ ਖੇਤਰ ਸੁਸਾਇਟੀ ਸਭ ਤੋਂ ਇੱਕ ਨੰਬਰ ਤੇ ਹੈ।
ਇਹ ਜਿਹੜੇ ਪੈਸੇ ਕੱਢੇ ਗਏ ਜੀ, ਇਹ ਕੋਈ ਆਹ ਗੱਲਾ ਪਿਆ ਸੀ ਜਾਂ ਕੋਈ ਹੋਰ ਕੀ ਸੀਗਾ
ਗੱਲਾ ਸੀਗਾ ਜੀ, ਦੀਵਾਰ ਦੇ ਵਿੱਚ ਲੱਗਿਆ ਹੋਇਆ ਜੀ, ਲੋਕ ਸੀਗਾ। ਬੰਦੇ ਨੇ ਨਲਕੇ ਦੀ ਹੱਥੀ ਲਾਹ ਕੇ ਉਹ ਸਾਰੀ ਉਹਨੇ ਉਹ ਭੰਨ ਕੇ ਉੱਥੋਂ ਗੁੱਲਕ ਚੋਂ ਸਾਰੇ ਪੈਸੇ ਕੱਢ ਕੇ ਲੈ ਕੇ ਗਿਆ ਜੀ।
ਇਹ ਹੱਥੀ ਨਾਲ ਭੰਨਿਆ?
ਹੈ ਜੀ ਕੋਲ।
ਹੱਥ ਸੀ ਕੁਛ ਉਹਦੇ ਕੋਲ ਆਪਦੇ ਕੋਲ ਵੀ ਸੀਗਾ ਸਮਾਨ, ਹਥਿਆਰ। ਸੀਸੀਟੀਵੀ ਦੇ ਵਿੱਚ ਆਪ ਇਹ ਆ ਵੀ ਉਹਦੇ ਕੋਲ ਆਪਦੇ ਕੋਲ ਕੋਈ ਪਾਤਨਾ ਸਾਫ ਸੀਗਾ, ਉਹਦੇ ਕੋਲ ਕੋਈ ਪੇਚਕਸ ਵਗੈਰਾ ਸੀਗਾ।